ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਤਲਵੰਡੀ ਸਾਬੋ ਬਾਈ ਜੀ ਘੋੜਿਆਂ ਦਾ ਮੇਲਾ ਜੀ, ਚੌਥਾ ਮੇਲਾ ਲਗਾਤਾਰ ਬਾਈ ਜੀ। ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸ ਦੇਣਾ ਜੀ, ਰੋੜੀ ਰੋਡ ਤੇ ਹੈ ਜੀ, ਜਿੱਥੇ ਟਰੈਕਟਰ ਮੰਡੀ ਲੱਗਦੀ ਆ ਉਹਦੇ ਬਿਲਕੁਲ ਨਾਲ। ਠੀਕ ਹੈ ਗੱਲ ਜੀ, ਰਵੀਦਾਸ ਚੌਂਕ ਤੋਂ ਰੋੜੀ ਰੋਡ ਤੇ ਟਰੈਕਟਰਾਂ ਦੀ ਮੰਡੀ ਦੇ ਬਿਲਕੁਲ ਨਾਲ ਜੀ ਘੋੜਿਆਂ ਦੀ ਮੰਡੀ। ਚਾਰ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਲੱਗਣੀ ਹੈ ਜੀ, ਦੂਜਾ ਮਹੀਨਾ ਦੋ ਹਜ਼ਾਰ ਪੱਚੀ। ਠੀਕ ਹੈ ਗੱਲ ਬਾਈ ਜੀ, ਆਇਓ। ਹਰ ਤਰ੍ਹਾਂ ਦਾ ਬਾਈ ਜੀ ਇੱਥੇ ਜਾਨਵਰ ਮਿਲੂ। ਕਹਿਣ ਦਾ ਮਤਲਬ ਘੋੜੇ ਘੋੜੀਆਂ, ਕਿਸੇ ਨੇ ਮਤਲਬ ਛੋਟੇ ਜਾਨਵਰ ਵੀ ਲੈ ਕੇ ਆਉਂਦੇ ਆ, ਜਿਵੇਂ ਕੁੱਤੇ ਹੋ ਗਏ, ਕਬੂਤਰ ਹੋ ਗਏ,
ਵੀ ਆ ਗਈ ਸੈਮਾ।
ਅਤਰ ਵਗੈਰਾ। ਮਤਲਬ ਤੁਹਾਨੂੰ ਕਤੂਰੇ ਵਗੈਰਾ ਤਾਂ ਮੈਂ ਦਿਖਾਈ ਦਿੰਦਾ ਬਾਈ। ਠੀਕ ਹੈ ਗੱਲ, ਇੱਕ ਵਾਰੀ ਯਾਰ ਆ ਕੇ ਤੁਸੀਂ ਮੇਲੇ ਦੀ ਰੌਣਕ ਵਧਾਓ ਬਾਈ। ਠੀਕ ਹੈ ਗੱਲ, ਤੁਹਾਨੂੰ ਕਤੂਰੇ ਤੇ ਆਹ ਹੈਗੀਆਂ ਮੁਰਗੇ ਮੁਰਗੀਆਂ ਜੀਆਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਗੱਲ, ਬਾਕੀ ਆਪਾਂ ਨੰਬਰ ਵੀ ਲੈ ਲਾਂਗੇ ਜੇ ਕਿਸੇ ਨੇ ਲੈਣਾ ਹੋਇਆ। ਠੀਕ ਹੈ ਗੱਲ, ਨਾਲੇ ਆਪਾਂ ਬਾਈ ਦਾ ਪਿੰਡ ਵੀ ਪੁੱਛਾਂਗੇ। ਤੇ ਬਾਈ ਕੀ ਹਾਲ ਆ? ਤੇ ਨੰਬਰ ਵੀ ਲਵਾਂਗੇ। ਠੀਕ ਹੈ ਗੱਲ ਆ, ਕੁੱਕੜ ਇਹਨਾਂ ਦੀ ਆਪਾਂ ਵੈਰਾਈਟੀ ਵੀ ਪੁੱਛਾਂਗੇ ਕਿਹੜੀ ਕਿਹੜੀ ਹੈ, ਤੇ ਆਪਾਂ ਨੂੰ ਪਤਾ ਨਹੀਂ ਇਹਦੇ ਬਾਰੇ ਬਾਈ ਜੀ। ਆ ਠੀਕ ਹੈ ਗੱਲ, ਕਬੂਤਰ ਉੱਡਣ ਵਾਲੇ ਵੀ ਆ, ਲੱਗੇ ਵੀ ਇਹਨਾਂ ਕੋਲੇ, ਤੇ ਡੌਗਸ ਲਗਭਗ ਹਰ ਤਰ੍ਹਾਂ ਦੀ ਹੈ ਬਾਈ ਕੋਲੇ। ਤੇ ਆਪਾਂ ਗੱਲ ਜ਼ਰੂਰ ਕਰਾਂਗੇ। ਇਧਰ ਵੱਡੇ ਵੀ ਬੈਠੇ ਆ, ਉਹ ਹਸਕੀ ਪਿਆ, ਹਸਕੀ ਪਿਆ, ਇੱਕ ਦੋ ਦੇ ਨਾਂ ਤਾਂ ਪਤਾ ਆਪਾਂ ਨੂੰ। ਠੀਕ ਹੈ ਗੱਲ, ਆ ਜਾ। ਠੀਕ ਹੈ ਗੱਲ ਬਾਈ, ਤੁਸੀਂ ਇੱਕ ਵਾਰੀ ਯਾਰ ਆ ਕੇ ਦੇਖੋ ਇੱਥੇ। ਬਸ ਜੇ ਕਿਸੇ ਨੇ ਬਾਈ ਕੋਲ ਨਵਾਂ ਨਵੀਂ ਕੋਈ ਘੋੜਾ ਜਾਂ ਘੋੜੀ ਜਾਂ ਵਛੇਰੀ ਲੈਣੀ ਹੈ ਨਾ, ਤੁਸੀਂ ਆ ਕੇ ਦੇਖੋ, ਹਰ ਤਰ੍ਹਾਂ ਦਾ ਘੋੜਾ ਘੋੜੀ ਮਿਲਣਗੇ। ਤੇ ਤੁਹਾਨੂੰ ਘੋੜਿਆਂ ਦਾ ਸ਼ਿੰਗਾਰ ਵੀ ਦਿਖਾਉਂਦੇ ਆ, ਪਰ ਥੋੜੀ ਲੰਮੀ ਹੋ ਜੂ ਬਾਈ ਯਾਰ। ਠੀਕ ਹੈ ਨਾ ਗੱਲ? ਠੀਕ ਆ, ਜਗਾੜ ਬਹੁਤ ਵੱਡਾ ਬਾਈ ਇਹ। ਤੇ ਆ ਮੋਟੀਆਂ ਮੋਟੀਆਂ ਚੀਜ਼ਾਂ ਤੁਹਾਨੂੰ ਦਿਖਾ ਦਿੰਦਾ ਮੈਂ। ਠੀਕ ਹੈ ਗੱਲ, ਮਤਲਬ ਡੌਗਸ ਡੌਗਸ ਬਾਰੇ, ਕਤੂਰਿਆਂ ਵਾਸਤੇ ਪਿੰਜਰੇ ਵਗੈਰਾ, ਘੋੜੇ ਘੋੜੀਆਂ ਵਾਸਤੇ ਹਰ ਤਰ੍ਹਾਂ ਦੀ ਚੀਜ਼ ਇੱਥੋਂ ਮਿਲ ਜਾਊਗੀ ਬਾਈ। ਠੀਕ ਹੈ ਬੁੱਲ ਆਪਣਾ ਜਸਪ੍ਰੀਤ, ਕੱਲੀ ਕੱਲੀ ਚੀਜ਼ ਐਦਾਂ ਨਹੀਂ ਹੈਗਾ ਬਾਈ ਕੋਈ ਲੁੱਟ ਖਸੁੱਟ ਕਰੋ, ਜਾਇਜ਼ ਰੇਟ ਬਾਈ, ਠੀਕ ਹੈ ਨਾ ਗੱਲ। ਅੱਛਾ, ਜੇ ਕੋਈ ਦੂਰੋਂ ਨੇੜੇ ਆਉਂਦਾ ਬਾਈ, ਰਹਿਣ ਦੀ ਰਹਿਣ ਦਾ ਪ੍ਰਬੰਧ ਹੈਗਾ ਇੱਥੇ। ਤੁਹਾਨੂੰ ਮੈਂ ਦਿਖਾਉਣਾ, ਸ਼ਾਇਦ ਆਪਾਂ ਨੂੰ ਜੇ ਸੁਖਬੀਰ ਚੱਠਾ ਮਿਲ ਗਿਆ ਨਾ ਤੇ ਆਪਾਂ ਗੱਲ ਵੀ ਕਰਵਾਵਾਂਗੇ। ਤੇ ਇੱਕ ਵਾਰੀ ਇਹ ਦਰਸ਼ਨ ਜ਼ਰੂਰ ਦਿਓ, ਆ ਕੇ ਦੇਖੋ ਬਾਈ, ਠੀਕ ਹੈ ਗੱਲ। ਅੱਜ ਸ਼ਾਮ ਨੂੰ ਜਾਨਵਰ ਆਉਣੇ ਸਟਾਰਟ ਹੋ ਜਾਣੇ, ਆਉਣੇ ਸਟਾਰਟ ਹੋ ਗਏ, ਠੀਕ ਹੈ ਗੱਲ, ਆਉਣ ਲੱਗ ਗਏ ਤੇ ਸ਼ਾਮ ਨੂੰ ਪੂਰੀ ਰੌਣਕ ਲੱਗ ਜਾਣੀ ਹੈ। ਤੇ ਆਪਾਂ ਦੇਖਦੇ ਹਾਂ ਬਸ ਸੁਖਬੀਰ ਚੱਠਾ ਕਿੱਥੇ ਆ, ਭਾਲਦੇ ਆ ਉਹਨੂੰ। ਭਰਾ ਆਪਣਾ ਉਹ ਗੱਡੀ ਤਾਂ ਆ ਨਹੀਂ ਨਹੀਂ ਕਿੱਥੇ ਬੈਠਾ ਉਹ ਬੈਠਾ। ਠੀਕ ਹੈ ਗੱਲ ਬਾਈ, ਦੇਖੋ ਮਤਲਬ ਬਹੁਤ ਵਧੀਆ ਸਜਾਵਟ ਵਗੈਰਾ ਇੱਥੇ। ਦੇਖੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ ਯਾਰ, ਠੀਕ ਹੈ ਗੱਲ। ਸਜਾਵਟ ਦੇਖੋ, ਵਿਆਹ 'ਚ ਵੀ ਨਹੀਂ ਬਈ ਇਹਦੀ ਸਜਾਵਟ ਹੁੰਦੀ, ਠੀਕ ਹੈ। ਬਾਈ ਨਾਲ ਗੱਲ ਕਰਾਵਾਂ, ਸੁਖਬੀਰ ਚੱਠਾ ਉਹ ਬੈਠਾ ਸਾਹਮਣੇ, ਫੜਦੇ ਆਪਾਂ ਤੇ ਬਾਕੀ ਬਾਈ ਦਾ ਨੰਬਰ ਵੀ ਦੇਵਾਂਗੇ। ਤੇ ਪ੍ਰਬੰਧ ਬਹੁਤ ਤਕੜੇ ਕੀਤੇ ਬਾਈ ਵਰਗੇ ਨੇ ਬਾਈ, ਯਾਰ ਸ਼ੌਂਕ ਹੁੰਦਾ ਇਹ, ਹੋਰ ਕੋਈ ਗੱਲ ਨਹੀਂ। ਬਾਈ ਸਤਿ ਸ਼੍ਰੀ ਅਕਾਲ। ਸੁਖਬੀਰ, ਕੀ ਹਾਲ ਆ ਬਾਈ?
ਬਹੁਤ ਵਧੀਆ ਸ਼ਰਮਾ ਜੀ, ਤੁਸੀਂ ਸੁਣਾਓ, ਹੋਰ ਠੀਕ ਠਾਕ ਹੋ? ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ।
ਬਾਈ ਸਤਿ ਸ਼੍ਰੀ ਅਕਾਲ ਸੁਖਬੀਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਬਹੁਤ ਵਧੀਆ ਸ਼ਰਮਾ ਜੀ, ਬਹੁਤ ਵਧੀਆ।
ਮੇਰਾ ਟਾਈਮ ਨਹੀਂ ਲੱਗਿਆ ਸੀ ਪਹਿਲਾਂ, ਠੀਕ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਜ ਆਏ ਆ ਤੁਹਾਡੇ ਗ੍ਰਹਿ ਦੇ ਵਿੱਚ ਬਾਈ।
ਨਹੀਂ ਨਹੀਂ ਬਾਈ, ਧੰਨਵਾਦ।
ਤੇ ਬਾਈ ਪਹਿਲਾਂ ਸਾਨੂੰ ਬਹੁਤੀ ਨੌਲੇਜ ਤਾਂ ਮੈਨੂੰ ਹੈ ਹੀ ਨਹੀਂ, ਤੁਹਾਨੂੰ ਪਤਾ ਹੀ ਹੈ ਨਾ।
ਠੀਕ ਹੈ, ਠੀਕ ਹੈ ਜੀ।
ਸਾਨੂੰ ਨੌਲੇਜ ਦਿਓ ਤੇ ਸਾਡੇ ਭਰਾ ਦੇਖ ਰਹੇ ਆ ਜਿਹੜੇ ਬਾਹਰ ਬੈਠੇ ਵੀਰ ਵੀ ਦੇਖ ਰਹੇ ਆ ਤੇ ਇੰਡੀਆ ਤੇ ਦੇਖ ਰਹੇ ਆ, ਤੇ ਉਹਨਾਂ ਨੂੰ ਮੇਲੇ ਬਾਰੇ ਨੌਲੇਜ ਦਿਓ, ਕਿੰਨਵਾਂ ਮੇਲਾ ਇਹ?
ਸਾਹਿਬ ਹਾਂਜੀ, ਨਹੀਂ ਨਹੀਂ ਧੰਨਵਾਦ ਜੀ। ਹਾਂਜੀ, ਇਹ ਇਹ ਸ਼ਰਮਾ ਜੀ ਲਗਾਤਾਰ ਚੌਥਾ ਮੇਲਾ, ਊਂ ਪੰਜਵਾਂ, ਤੇ ਇਹ ਸ਼੍ਰੀ ਹਾਰਸ ਦਮਦਮਾ ਹਾਰਸ ਸੁਸਾਇਟੀ ਵੱਲੋਂ ਸਾਡੀ ਕੰਨੀਓਂ ਕਰਾਇਆ ਜਾਂਦਾ ਹਰ ਵਾਰੀ ਸਾਰੇ ਸ਼ਹਿਰ ਦੇ ਸਹਿਯੋਗ ਨਾਲ।
ਹਾਂਜੀ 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 ਹਾਂਜੀ
ਇਹ 'ਚ ਇਕੱਲਾ ਕੋਈ ਪ੍ਰਧਾਨ ਕੋਈ ਨਹੀਂ, ਸਾਰੇ ਤੁਸੀਂ ਵੀ ਸਾਡੇ ਨਾਲ ਹੀ ਹੋ।
ਹਾਂਜੀ ਹਾਂਜੀ
ਬੂੰਦ ਬੂੰਦ ਨਾਲ ਟੱਬ ਭਰ ਜਾਂਦਾ, ਇਸ ਕਰਕੇ ਸਾਡੀ ਸਾਰੀ ਸੁਸਾਇਟੀ ਦੇ ਨਾਲ ਮਿਲ ਕੇ ਇਹ ਚੌਥਾ ਉਪਰਾਲਾ ਕੀਤਾ ਹੋਇਆ।
ਭਰ ਜਾਂਦੇ। ਹਾਂਜੀ ਹਾਂਜੀ
ਜਿਹੜਾ ਮਾੜਾ ਦੌਰ ਚੱਲ ਰਿਹਾ ਸ਼ਰਮਾ ਜੀ, ਉਹ ਚੋਂ ਬੱਚਿਆਂ ਨੂੰ ਕੱਢਣ ਖਾਤਰ ਤੁਸੀਂ ਦੇਖਦੇ ਹੋ ਨਵੀਂ ਪਨੀਰੀ ਤੁਰੀ ਫਿਰਦੀ ਹੈ ਇੱਥੇ, ਪੁਰਾਣੇ ਸੱਭਿਆਚਾਰ ਨੂੰ ਜੋੜਨ ਖਾਤਰ ਸਾਰੀ ਸੁਸਾਇਟੀ ਨੇ ਇਹ ਉਪਰਾਲਾ ਕੀਤਾ।
ਹਾਂਜੀ ਇਹ ਤਾਂ ਸਹੀ ਬਾਈ, ਬਹੁਤ ਵੱਡਾ ਉਪਰਾਲਾ, ਬਹੁਤ ਵੱਡੀ ਸੇਵਾ ਕਹਿ ਸਕਦੇ ਹਾਂ ਬਾਈ ਆਪਾਂ ਇਹਨੂੰ ਹਨਾ।
ਹਾਂਜੀ ਹਾਂਜੀ
ਅੱਛਾ ਬਾਈ ਜੀ, ਜਾਨਵਰ ਕਿੰਨਾ ਕੁ ਆਉਣ ਦੀ ਉਮੀਦ ਆ?
ਸ਼ਰਮਾ ਜੀ, ਚੌਥਾ ਮੇਲਾ, ਹਰ ਮੇਲੇ 'ਚ ਵਾਧਾ ਹੀ ਹੋਇਆ ਹਰ ਵਾਰ।
ਹੂੰ
ਮਤਲਬ ਪੰਜਾਬੀ 'ਚ ਆਪਾਂ ਕਹਿ ਦਈਏ, ਜਿਵੇਂ ਆਪਾਂ ਜਿੱਥੇ ਬੈਠੇ ਆ ਇਹ ਇੱਕ ਪਰਿਵਾਰ ਦਾ ਘਰ ਬਣਿਆ ਹੋਇਆ, ਤੇ ਇਸ ਲੋਟ ਬਾਬੇ ਦੀ ਕਿਰਪਾ ਨਾਲ ਸੌ ਸਟੋਰੀ ਪਲੱਸ ਸਾਡੀ ਬੁੱਕ ਹੋ ਗਈ ਹੈ।
ਹੂੰ ਬਿਲਕੁਲ। ਓਕੇ।
ਸਾਡਾ ਮਕਸਦ ਹੁੰਦਾ ਵੀ ਹਰੇਕ ਸੌ ਜਿਹੜਾ ਬੰਦਾ ਘੋੜੇ ਰੱਖਦਾ, ਉਹਨਾਂ ਨੇ ਆਪਦਿਆਂ ਨੇ ਰਲ ਮਿਲ ਕੇ ਇੱਕ ਇੱਕ ਸਟੋਰੀ ਬੁੱਕ ਕਰ ਲਈ ਤੇ ਇੱਕ ਛੋਟੇ ਟੈਂਟ ਬਈ ਉਹਦੇ ਏਪੀ ਟੈਂਟ ਕਹਿ ਦਿੰਦੇ ਆ, ਤਕਰੀਬਨ ਪੰਜਾਹ ਉਹ ਬੁੱਕ ਹੋ ਗਏ ਤੇ ਬਾਕੀ ਸੰਗਤ ਆਪਦੇ ਟੈਂਟ ਟਰਾਲੀਆਂ ਜਿਹੜੀਆਂ ਜ਼ਿਮੀਂਦਾਰਾਂ ਕੋਲੇ ਆਪਦੇ ਕੋਲੇ ਕਿਸੇ ਕੋਲ ਤਰਪਾਲ ਸਟੋਰੀ ਹੈਗੀ ਤਾਂ ਉਹ ਆਪਦੇ ਪ੍ਰਬੰਧ ਆਪ ਕਰੀ।
ਹਾਂਜੀ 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 ਹਾਂਜੀ।
ਹਾਂਜੀ।
ਮਤਲਬ ਕਹਿਣ ਦਾ ਮਤਲਬ ਪਿਛਲੇ ਵਾਰੀ ਤਾਂ ਲਗਭਗ ਥਾਂ ਰਹੀ ਨਹੀਂ ਸੀ।
ਨਾ ਜੀ ਨਾ ਜੀ, ਐਤਕੀ ਸਾਡੇ ਕੋਲੇ ਬਾਈ ਜੀ ਥਾਂ ਵੀ ਡਬਲ ਹੋ ਗਿਆ ਜੀ, ਕਿਉਂਕਿ ਜਿਹੜਾ ਜਿੱਥੇ ਤੁਸੀਂ ਟਰੈਕਟਰ ਮੰਡੀ ਲਾਈ ਹੈ, ਇਹ ਖਾਲਸਾ ਸਕੂਲ ਨੇ ਸਾਨੂੰ ਜਦੋਂ ਬਾਣ ਇਹ ਅਸੀਂ ਲਿਆ ਸੀ ਠੇਕੇ ਤੇ, ਉਦੋਂ ਸਾਨੂੰ ਕਿਹਾ ਗਿਆ ਸੀ ਵੀ ਬੁੱਧਵਾਰ ਨੂੰ ਛੱਡ ਕੇ ਤੁਹਾਡਾ ਬਾਣ ਹੈ, ਤੁਸੀਂ ਵਰਤ ਸਕਦੇ ਹੋ।
ਅੱਛਾ, ਵਧਾ ਤਾ। ਹਾਂਜੀ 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 ਹਾਂਜੀ
ਸਾਡੇ ਕੋਲ ਛੇ ਸੱਤ ਕਿੱਲੇ ਤਾਂ ਉਹ ਅੱਗੇ ਵੱਧ ਗਿਆ ਜੀ ਤੇ ਛੇ ਸੱਤ ਕਿੱਲੇ ਮਗਰ ਕਲੋਨੀ ਦਾ ਬਾਣ ਸੀਗਾ ਜੀ, ਉਹ ਸਾਡੇ ਨਾਲ ਲੱਗ ਗਿਆ, ਮਤਲਬ ਬਾਰਾਂ ਕਿੱਲੇ ਬਾਣ ਅੱਗੇ ਨਾਲੋਂ ਸਾਡਾ ਵੱਧ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਵੱਧ ਗਿਆ। ਤੇ ਬਾਈ ਜੀ ਆਪਣੇ ਮਤਲਬ ਪ੍ਰਬੰਧ?
ਪ੍ਰਬੰਧ ਬਾਈ ਜੀ ਫੁੱਲ ਕੰਪਲੀਟ ਹੈ, ਲਾਈਟ ਟੈਂਟ ਜਿਹੜਾ ਆਹ ਮੂਹਰਲਾ ਪ੍ਰਬੰਧ ਕਰਨਾ ਹੁੰਦਾ ਇਹ ਮਾਲਕ ਨੇ ਆ ਕੇ ਕਰਨਾ ਹੁੰਦਾ, ਇਹ ਕਰੀ ਜਾਂਦੇ ਸਾਰੇ ਲੱਗ ਲਗਾ ਕੇ।
ਅੱਛਾ, ਹਾਂਜੀ। ਅੱਛਾ ਬਾਈ ਜੀ, ਇੱਕ ਤੁਹਾਨੂੰ ਹੋਰ ਸਵਾਲ ਪੁੱਛਦੇ ਆ, ਠੀਕ ਹੈ ਗੱਲ, ਪਹਿਲਾਂ ਮੈਂ ਜਵਾਬ ਦੇ ਦੇਣਾ, ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ।
ਕੋਈ ਵੀ ਬਾਈ ਜੀ ਮੇਲੇ ਚ ਆਉਂਦਾ, ਠੀਕ ਹੈ, ਦੂਰੋਂ ਆਉਂਦਾ ਜਿਹੜਾ ਕੋਈ ਵੀ, ਕਿਸੇ ਰਿਹਾਇਸ਼ ਦੀ, ਰੋਟੀ ਪਾਣੀ ਦੀ, ਕਿਸੇ ਚੀਜ਼ ਦੀ ਲੋੜ ਹੋਊ, ਸ਼ਰਮੇ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ।
ਧੰਨਵਾਦ ਜੀ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਠੀਕ ਹੈ ਗੱਲ, ਜਦੋਂ ਮਰਜ਼ੀ ਆਓ, ਯਾਰਾਂ ਦਾ ਬਾਈ ਦੇ ਘਰ ਕੋਲੇ ਘਰ ਆ, ਸੰਗਤ ਰੋਡ ਤੇ ਉੱਤੇ ਘਰ ਆ ਬਾਈ, ਆਪਾਂ ਸੜਕ ਦੇ ਉੱਤੇ ਟੋਕੇ ਵਾਲੀ ਮਸ਼ੀਨ ਆਪਣੇ ਵਾਰ ਕੇ ਲੱਗੀ ਆ। ਜਦੋਂ ਮਰਜ਼ੀ ਆਓ, ਰਾਤ ਰਹੋ, ਦੋ ਰਹੋ, ਚਾਰ ਰਹੋ, ਅੱਠ ਰਹੋ, ਜਿੰਨਾ ਮਰਜ਼ੀ।
ਹਾਂਜੀ ਹਾਂਜੀ ਸ਼ਰਮਾ ਜੀ।
ਅੱਛਾ, ਹੁਣ ਮੈਂ ਸਵਾਲ ਪੁੱਛਣਾ ਚਾਹੁੰਦਾ ਸੀ ਸੁਖਵੀਰ, ਜਿਹੜੇ ਦੂਰੋਂ ਭਰਾ ਆਉਂਦੇ ਆ, ਮਤਲਬ ਤਾਂ ਮੇਲਾ ਦੇਖਣ ਆਉਂਦੇ ਆ, ਜਾਨਵਰ ਦੇਖਣ ਆਉਂਦੇ ਆ, ਨਵੇਂ ਕਸਟਮਰ ਆਉਂਦੇ ਆ ਤਾਂ ਤੁਹਾਡੇ, ਉਹਨਾਂ ਵਾਸਤੇ ਮਤਲਬ ਕੀ ਤੁਸੀਂ ਉਹ ਕੀਤਾ?
ਹਾਂਜੀ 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 ਹਾਂਜੀ। ਦੇਖੋ ਇੱਥੇ ਤਾਂ ਅਸੀਂ ਟੈਂਟ ਲਾ ਕੇ ਦਿੱਤਾ ਹੋਇਆ ਜੀ, ਪਲੱਸ ਅਸੀਂ ਜਿੰਨੇ ਸਾਡੇ ਪਰਿਵਾਰਕ ਮੈਂਬਰ ਬੈਠੇ, ਜਿਵੇਂ ਗਿੱਲ ਸਾਹਿਬ ਬੈਠੇ ਆ, ਤੁਸੀਂ ਬੈਠੇ ਹੋ, ਸ਼ਰਮਾ ਜੀ, ਸਾਰੀ ਸਾਡੀ ਫੈਮਿਲੀ, ਬਾਬਾ ਜੋਰਾ ਜੀ, ਸਾਰੀ ਜਿੰਨੀ ਇੱਥੇ ਟੀਮ ਹੈ ਸਾਡੀ, ਉਹਨਾਂ ਨੇ ਹਰੇਕ ਨੇ ਆਪਦੇ ਘਰੇ ਪੰਜ ਪੰਜ ਚਾਰ ਚਾਰ ਬੰਦਿਆਂ ਦਾ ਨਾਲ ਪ੍ਰਬੰਧ ਕੀਤਾ ਹੋਇਆ ਜੀ।
ਹਾਂਜੀ। ਹੂੰ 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 ਹਾਂਜੀ, ਅਰੇਂਜਮੈਂਟ ਕੀਤਾ।
ਤਾਂ ਬਾਕੀ ਤਕਰੀਬਨ ਇੱਕ ਸ਼ਰਮਾ ਜੀ ਤੁਹਾਨੂੰ ਹੋਰ ਦੱਸਦਾ, ਜਿਹੜਾ ਸਾਡਾ ਘੋੜਿਆਂ ਵਾਲਾ ਪ੍ਰਬੰਧ ਹੁੰਦਾ ਨਾ ਜੀ, ਇਹ ਜਿਹੜਾ ਮਗਰ ਟੈਂਟ ਲੱਗਿਆ, ਇਹਦੇ 'ਚ ਹਰੇਕ ਨੇ ਆਪਦੀ ਰਸੋਈ, ਨਹਾਉਣ ਲਈ ਬਾਥਰੂਮ ਤਿਆਰ ਕੀਤਾ ਹੁੰਦਾ ਵੀ ਤਕਰੀਬਨ ਸਾਡੇ ਹਰੇਕ ਮੇਲੇ 'ਚ ਅਸੀਂ ਜਾਂਦੇ ਆ, ਸਾਡੇ ਪ੍ਰਬੰਧ ਆਪਦੇ ਹੀ ਹੁੰਦੇ ਆ।
ਹਾਂਜੀ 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 ਹਾਂਜੀ
ਗੱਲ ਕਰ ਇਹ ਨਵਾਂ ਮੇਲਾ, ਅਸੀਂ ਬਾਹਰ ਦੀ ਸੰਗਤ ਨੂੰ ਜ਼ਰੂਰ ਦੱਸਣਾ ਚਾਹੁੰਦੇ ਵੀ ਖਾਣੇ ਦਾ ਪ੍ਰਬੰਧ ਵੀ ਕੀਤਾ ਹੋਇਆ, ਜਿਹੜਾ ਬੰਦਾ ਬਾਹਰੋਂ ਚੱਲ ਕੇ ਆਊਗਾ, ਤੇ ਉਹਦੀ ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ ਗਿਆ।
ਹਾਂਜੀ ਹਾਂਜੀ ਬਿਲਕੁਲ। ਹੋਲਡ ਕਰੀ ਕਰੀ ਮੈਨੂੰ ਬਹੁਤ ਜ਼ਰੂਰੀ। ਹਾਂਜੀ ਜੱਠਾ ਸਾਹਿਬ, ਵਿੱਚ ਦੀ ਮੈਨੂੰ ਯਾਰ।
ਹਾਂਜੀ ਬਾਈ, ਉਹ ਉਹ ਕਰਕੇ ਵੀ ਸਾਰੇ ਰਿਹਾਇਸ਼ ਦੇ ਪ੍ਰਬੰਧ ਸਾਡੇ ਕੰਪਲੀਟ ਆ ਬਾਈ ਜੀ, ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ ਕਿਸੇ ਨੂੰ।
ਹਾਂਜੀ ਹਾਂਜੀ, ਮਤਲਬ ਸਾਡੇ ਭਰਾ ਜਿਹੜੇ ਦੇਖ ਰਹੇ ਆ, ਮਤਲਬ ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਨਾ ਨਾ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਅੱਛਾ ਸੁਖਬੀਰ, ਇੱਕ ਗੱਲ ਹੋਰ ਆ, ਮੇਰੇ ਭਰਾ ਹੁਣ ਇਹ ਸਾਡਾ ਨੈਟਵਰਕ ਬਾਹਰ ਵੀ ਹੈ ਬਾਈ ਮੇਰਾ ਤਾਂ, ਮਤਲਬ ਬਾਹਰੋਂ ਕਿਸੇ ਭਰਾ ਦਾ ਸੱਜਣ ਦਾ ਤੁਹਾਨੂੰ ਕਾਲ ਆਉਂਦੀ ਹੈ, ਮਤਲਬ ਤੁਸੀਂ ਡਿਲੀਵਰੀ ਕਰੋ ਕਰ ਦੋਗੇ ਬਛੇਰੇ ਦੀ ਜਾਂ ਕੋਈ ਵੀ ਜਾਨਵਰ ਪੁੱਛਦੇ ਆ ਜਾਂ ਲੈਂਦੇ ਆ, ਜਾਂ ਇੰਡੀਆ ਦੇ ਵਿੱਚ ਵੀ ਕੋਈ ਭਰਾ ਸਾਡੀ ਵੀਡੀਓ ਦੇਖ ਕੇ ਤੁਹਾਨੂੰ ਕਹਿੰਦਾ ਬਾਈ ਜੀ ਦਾ ਸਾਨੂੰ ਬਛੇਰਾ ਜਾਂ ਬਛੇਰੀ ਚਾਹੀਦੀ, ਕੁਝ ਵੀ ਚਾਹੀਦਾ?
ਹਾਂ ਹਾਂ ਹਾਂਜੀ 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 ਬਾਈ ਜੀ, ਉਹ ਚਲੋ ਕੋਈ ਗੱਲ ਨਹੀਂ ਬਾਈ ਜੀ, ਜੋ ਹੋਇਆ। ਹਾਂ ਹਾਂਜੀ ਬਾਈ ਜੀ, ਕੋਈ ਗੱਲ ਨਹੀਂ, ਜੇ ਕੋਈ ਪਰਿਵਾਰ ਯਕੀਨ ਕਰਕੇ ਸਾਡੇ ਤੋਂ ਕੋਈ ਜਾਨਵਰ ਖਰੀਦਾ ਫਰੋਖਤ ਕਰੂਗਾ ਤੁਹਾਡੇ ਮੋਬਾਈਲ ਰਾਹੀਂ, ਕੋਈ ਗੱਲ ਨਹੀਂ, ਉਹਨੂੰ ਪੂਰਾ ਸਤਿਕਾਰ ਦਿੱਤਾ ਜਾਊਗਾ।
ਚਲੋ ਸਤਿਕਾਰ ਤਾਂ ਠੀਕ ਹੈ ਜੀ, ਚੱਠਾ ਸਾਹਿਬ ਗੁੱਸਾ ਨਾ ਕਰਿਓ।
ਹਾਂਜੀ ਹਾਂ ਹਾਂਜੀ।
ਰੇਟ ਬਾਰੇ ਦੱਸੋ ਜਾਇਜ਼।
ਨਹੀਂ ਜੋ ਹੀ ਵੀ ਉਸ ਦੇ ਮੁਤਾਬਕ ਹੀ, ਮਤਲਬ ਜਿਹੋ ਜਿਹੀ ਅਗਲੀ ਚੀਜ਼ ਪਸੰਦ ਕਰੂਗਾ, ਉਹਦੀ ਇਹੀ ਪ੍ਰੋਬਲਮ ਹੈ ਨਾ ਜੀ, ਇਹ ਆਪ ਨੂੰ ਦੇਖ ਕੇ ਪਸੰਦ ਕਰਨੀ ਪੈਂਦੀ ਹੈ, ਦੇਖਣਾ ਪੈਂਦਾ ਹੈ।
ਹਾਂਜੀ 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 ਹਾਂਜੀ। ਨਾ ਬਾਈ ਮਿੱਤਰੋ, ਗਾਰੰਟੀ ਹੈਗੀ ਆ ਬਾਈ ਦੀ, ਮੈਂ- ਮੈਂ ਗਾਰੰਟੀ ਲੈਣਾ। ਅੱਖਾਂ ਮੀਚ ਕੇ ਵਿਸ਼ਵਾਸ ਕਰ ਲਓ ਬਾਈ ਤੇ, ਠੀਕ ਹੈ ਗੱਲ। ਕੋਈ ਵੀ ਜਾਨਵਰ ਲੈਣਾ, ਜਿਵੇਂ ਕਹਿਤਾ ਬਾਈ ਨੇ ਤੁਹਾਨੂੰ ਨਾ ਫੋਨ ਤੇ, ਤੇ ਉਵੇਂ ਹੀ ਹੋਊ ਬਾਈ। ਜੇ ਉਹਨਾਂ ਨੇ ਉੱਨੀ ਕਹਿਤਾ, ਇੱਕੀ ਨਿਕਲੂ ਬਾਈ ਤੁਹਾਡੇ ਘਰੇ ਜਾ ਕੇ,
ਹਾਂਜੀ, ਇਹ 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 ਵਾਅਦਾ ਜੀ, ਸਹੀ ਵਾਅਦਾ ਜੀ, ਵਾਅਦਾ ਵਾਅਦਾ।
ਕਿ ਨਹੀਂ ਸੁਖਬੀਰ ਜੀ? ਠੀਕ ਹੈ ਜੀ। ਤੇ ਤੁਹਾਡਾ ਮੋਬਾਈਲ ਨੰਬਰ ਦੱਸੋ ਚੱਠਾ ਸਾਹਿਬ।
ਮੈਂ ਤੁਹਾਨੂੰ ਇੱਕ ਆਪਣਾ ਪੋਸਟਰ ਦੇ ਦੂੰਗਾ ਜੀ, ਉਹ 'ਚ ਸਾਰੀ ਸੁਸਾਇਟੀ ਦੇ ਮੇਨ ਮੇਨ ਨੰਬਰ ਨੇ।
ਹਾਂਜੀ। ਹਾਂਜੀ।
ਮੇਰਾ ਪਰਸਨਲੀ ਨੰਬਰ ਅਠਾਨਵੇਂ ਅੱਠ ਸੌ ਸਤਾਸੀ ਤਿੰਨ ਜ਼ੀਰੋ ਛਿਆਲੀ
ਅਠਾਨਵੇਂ ਅੱਠ ਸੌ ਸਤਾਸੀ ਟ੍ਰਿਪਲ ਜ਼ੀਰੋ ਛਿਆਲੀ ਨੰਬਰ ਆ ਬਾਈ ਸੁਖਬੀਰ ਦਾ ਬਾਈ।
ਛਿਆਲੀ।
ਤੇ ਬਾਕੀ ਤੁਹਾਨੂੰ ਵੀਡੀਓ 'ਚ ਆਪਾਂ ਬਾਈ ਪੋਸਟਰ ਵੀ ਬਾਈ ਦਾ ਲਾਵਾਂਗੇ।
ਹਾਂਜੀ ਹਾਂਜੀ ਹਾਂਜੀ, ਉਸ ਪੋਸਟਰ ਤੇ ਸਾਰੀ ਸੁਸਾਇਟੀ ਦੇ ਨੰਬਰ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਸ਼ਰਮਾ ਜੀ, ਤੁਸੀਂ ਸਾਡਾ ਸਹਿਯੋਗ ਦੇਣ ਲਈ ਪਹੁੰਚੇ।
ਚੱਠਾ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਬਾਈ ਜੀ। ਠੀਕ ਹੈ ਗੱਲ। ਨਹੀਂ ਨਹੀਂ ਨਹੀਂ, thank you ਬਾਈ ਜੀ। ਜੇ ਤਾਂ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ। ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਬਾਈ, ਦਸ ਦਿਨ ਦਸ ਤਰੀਕ ਤੱਕ ਤੁਹਾਨੂੰ ਹਰ ਰੋਜ਼ ਵੀਡੀਓ ਪਾਇਆ ਕਰਾਂਗੇ ਬਾਈ, ਇੱਥੋਂ ਦਾ ਅਪਡੇਟ ਦਿੰਦੇ ਰਵਾਂਗੇ, ਕਿਸ ਤਰ੍ਹਾਂ ਦੇ ਜਾਨਵਰ ਆਏ ਆ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਰਵਾਂਗੇ। ਠੀਕ ਹੈ ਗੱਲ। ਚੱਠਾ ਸਾਹਿਬ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਟਾਈਮ ਦੇਣ ਵਾਸਤੇ ਸਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਸ਼ਰਮਾ ਜੀ, ਤੁਹਾਡਾ ਤੁਹਾਡੇ ਸੋਸ਼ਲ ਮੀਡੀਆ ਕਰਕੇ ਸਾਡਾ ਇਹ ਮੇਲਾ ਇੰਨੀਆਂ ਸਿਖਰਾਂ ਤੇ ਪਹੁੰਚਿਆ ਜੀ। ਬਹੁਤ ਬਹੁਤ ਧੰਨਵਾਦ।
ਬਸ ਇਹਨਾਂ ਨੇ ਰੰਗ ਲਾ ਦੇਣਾ ਜੀ ਭਰਾਵਾਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਦੱਬ ਕੇ ਲਾਈਕ ਸ਼ੇਅਰ ਕਰਿਓ ਵੀਰ ਬਣ ਕੇ, ਚੰਗਾ। ਤੇ।